ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਹਾਈਪ ਵਾਲਾ ਬਟਨ ਵੀ ਜ਼ਰੂਰ ਦਬਾਇਆ ਕਰੋ ਜੀ। ਤੇ ਅੱਜ ਆਪਾਂ ਨੇ ਗੱਲ ਕਰਨੀ ਆ, ਦੇਖੋ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਏ ਪਏ ਨੇ, ਟਾਈਮ ਚੋਂ ਟਾਈਮ ਕੱਢ ਕੇ ਉਹਨਾਂ ਮੈਸੇਜਾਂ ਦੇ ਆਧਾਰ ਤੇ ਆਪਾਂ ਗੱਲਬਾਤ ਕਰ ਲੈਂਦੇ ਹੁੰਦੇ ਆ ਜੀ। ਤੇ ਹੁਣ ਮੈਨੂੰ ਇੱਕ ਮੈਸੇਜ, ਮੈਂ ਨਾ ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਸਾਨੂੰ ਆਪਣੇ ਆਪ ਪ੍ਰਤੀਓਂ ਮੈਸੇਜ ਕਾਹਤੇ ਵੱਧ ਆਉਂਦੇ ਨੇ। ਦੁਨੀਆਂਦਾਰੀ ਤੇ ਆਪਾਂ ਨੂੰ ਇੱਦਾਂ ਲੱਗਦਾ ਵੀ ਸਾਡੇ ਨਾਲ ਹੀ ਬੀਤਦੀ ਆ, ਹਾਏ ਸਾਡੇ ਨਾਲ ਆਹ ਬੀਤਦੀ ਆ, ਸਾਡਿਆਂ ਨੇ ਹੀ ਆਪਣਿਆਂ ਨੇ ਆਹ ਕਰ ਲਿਆ, ਸਾਡੇ ਆਪਣੇ ਹੀ ਮਾੜੇ ਨੇ। ਪਰ ਨਹੀਂ, ਦੁਨੀਆ ਤੇ ਅੱਗ ਲੱਗੀ ਪਈ ਆ, ਦੁਨੀਆ ਤੇ ਹਵਾ ਹੀ ਐਸੀ ਵਗ ਗਈ, ਤੀਏ ਨੂੰ ਤੀਆ ਨਹੀਂ ਖਾਂਦਾ, ਆਪਣੇ ਨੂੰ ਆਪਣਾ ਖਾਂਦਾ ਜੀ। ਇਹ ਘਰ ਘਰ ਦੀ ਉਹ ਕਹਾਣੀ ਬਣ ਕੇ ਰਹਿ ਗਈ, ਠੀਕ ਹੈ ਜੀ। ਸਭ ਇੱਕ ਦੂਏ ਦੇ ਦੁਸ਼ਮਣ ਬਣੇ ਪਏ ਨੇ ਜੀ। ਅੱਗੇ ਜਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਤੀਆਂ, ਦਿਲਾਂ ਦੀ ਸਾਂਝ ਹੁੰਦੀ ਤੀ, ਹੁਣ ਸਾਡੀ ਦਿਲਾਂ ਦੀ ਸਾਂਝ ਨਹੀਂ ਰਹੀ, ਸਾਡੀ ਪੈਸੇ ਦੀ ਉਹ ਸਾਂਝ ਰਹਿ ਗਈ ਬਸ, ਠੀਕ ਹੈ ਜੀ। ਹੁਣ ਜਿਹੜੀ ਮੈਨੂੰ ਸਟੋਰੀ ਆਈ ਹੈ ਉਹਦਾ, ਮੈਨੂੰ ਉਹ ਸਟੋਰੀ ਪੜ੍ਹ ਕੇ ਮੈਨੂੰ ਬਹੁਤ ਦੁੱਖ ਹੋਇਆ। ਇੱਕ ਵੀਰ ਨੇ ਲਿਖਿਆ, ਕਹਿੰਦਾ ਭੈਣੇ, ਕਹਿੰਦਾ ਮੈਂ ਖੁਦ ਆਪਣੇ ਭਾਈ ਨੇ ਬਰਬਾਦ ਕਰਤਾ। ਮੈਂ ਕਿਹਾ ਵੀ ਕਿਆ ਬਣੂ ਇਸ ਦੁਨੀਆ ਦਾ, ਕਿਆ ਬਣੂ ਜੇ ਅਸੀਂ ਇੱਕ ਢਿੱਡ ਦੇ, ਇੱਕ ਬੂਟੇ ਦੀਆਂ ਟਾਹਣੀਆਂ, ਅਸੀਂ ਇੱਕ ਦੂਏ ਦੇ ਬੈਰੀ ਬਣ ਗਏ। ਫਿਰ ਲੋਕ ਤਾਂ ਆਮ ਜਿਹੀ ਗੱਲ ਹੈ ਸਾਡੇ ਦੁਸ਼ਮਣ ਬਣਨਾ, ਲੋਕਾਂ ਲਈ ਆਮ ਜਿਹੀ ਗੱਲ ਹੈ। ਅਸੀਂ ਪਤਾ ਕੀ ਹੈ, ਅਸੀਂ ਇਹ ਚਾਲ 'ਚ ਰਹਿ ਗਏ ਵੀ ਦੂਆ ਕਹਿੰਦਾ ਵੀ ਮੈਂ ਹੀ ਮੂਹਰੇ ਰਹਾਂ, ਆਹ ਜਿਹੜਾ ਪਿੱਛੇ ਹੈ ਨਾ, ਇਹ ਪਿੱਛੇ ਹੀ ਰਹੇ, ਕਿਤੇ ਮੇਰੇ ਬਰਾਬਰ ਨਾ ਆ ਜਾਵੇ। ਠੀਕ ਹੈ ਜੀ। ਮੈਂ ਤੁਹਾਨੂੰ ਦੱਸਦੀ ਹਾਂ ਬਈ ਬਹੁਤ ਜਗ੍ਹਾਵਾਂ ਤੇ ਆਪਾਂ ਇਹ ਵੀ ਸੁਣਿਆ ਵੀ ਮਾਵਾਂ ਵੀ ਕਲਯੁੱਗ ਦੀਆਂ ਸ਼ਿਕਾਰ ਹੋ ਗਈਆਂ, ਪਿਓ ਵੀ ਕਲਯੁੱਗ ਦੇ ਸ਼ਿਕਾਰ ਹੋ ਗਏ। ਇਹ ਵੀ ਕੋਈ ਝੂਠ ਨਹੀਂ ਜੀ, ਇਹ ਵੀ ਸੱਚਾਈ ਹੈ ਇੱਕ। ਪਰ ਫਿਰ ਵੀ ਮੈਂ ਕਿਤੇ ਨਾ ਕਿਤੇ ਕਹੂੰਗੀ ਵੀ ਇੱਕ ਜਿਹੜੀ ਮਾਂ ਹੈ ਨਾ, ਉਹ ਧੀਆਂ ਪੁੱਤਾਂ ਦੀ ਨੀਂਦ ਵੀ ਨਹੀਂ ਕਈ ਵਾਰ ਖਰਾਬ ਹੋਣ ਦਿੰਦੀ। ਕਹਿੰਦੀ ਹੈ ਨਾ, ਖੜਕਾ ਵੀ ਨਹੀਂ ਕਰਦੀ ਘਰ 'ਚ ਵੀ ਨਾ ਮੇਰਾ ਪੁੱਤ ਸੁੱਤਾ ਪਿਆ, ਕਿਤੇ ਉਹਦੀ ਅੱਖ ਨਾ ਖੁੱਲ੍ਹ ਜੇ, ਵੀ ਚੱਲ ਕੋਈ ਗੱਲ ਨਹੀਂ, ਪਿਆ ਪਿਆ ਰਹਿਣ ਦੇ, ਆਪੇ ਉੱਠ ਖੜੂ। ਮਾਵਾਂ ਧੀਆਂ ਪੁੱਤਾਂ ਦੀ ਨੀਂਦ ਬਾਰੇ ਵੀ ਸੋਚ ਲੈਂਦੀਆਂ ਨੇ, ਇੱਕ ਛੋਟੀ ਜਿਹੀ ਉਦਾਹਰਨ ਹੈ ਜੀ। ਪਰ ਜਿਹੜੇ ਬਰਾਬਰ ਦੇ ਹੁੰਦੇ ਨੇ ਨਾ, ਉਹ ਕਈ ਵਾਰ ਬਰਾਬਰ ਦਿਆਂ ਦੀ ਜ਼ਿੰਦਗੀ ਬਾਰੇ ਵੀ ਨਹੀਂ ਸੋਚਦੇ, ਜ਼ਿੰਦਗੀ ਖਰਾਬ ਕਰ ਦਿੰਦੇ ਨੇ, ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਮਾਂ ਸਾਡੀ ਨੀਂਦ ਵੀ ਖਰਾਬ ਨਹੀਂ ਹੋਣ ਦਿੰਦੀ।
ਇਹ ਨਾ ਇਨਸਾਨ ਕਰੇ ਤਾਂ ਕਰੇ ਕੀ, ਕਰੇ ਤਾਂ ਕਰੇ ਕੀ? ਜੇ ਤਾਂ ਅਸੀਂ ਕਿਸੇ ਨਾਲ ਖੜਦੇ ਨਹੀਂ, ਅਸੀਂ ਤਾਂ ਵੀ ਮਾੜੇ ਹਾਂ। ਜੇ ਅਸੀਂ ਕਿਸੇ ਨਾਲ ਵਰਤਦੇ ਨਹੀਂ, ਅਸੀਂ ਤਾਂ ਵੀ ਮਾੜੇ ਹਾਂ। ਇਹਨੂੰ ਤਾਂ ਵਰਤਣਾ ਨਹੀਂ ਆਉਂਦਾ, ਇਹਦੀ ਬੋਲਬਾਣੀ ਨਹੀਂ ਚੰਗੀ, ਇਹ ਤਾਂ ਝੱਟ ਜਵਾਬ ਦੇ ਦਿੰਦਾ ਹਰ ਇੱਕ ਚੀਜ਼ 'ਤੇ, ਇਹਨੂੰ ਤਾਂ ਅਕਲ ਏ ਨਹੀਂ ਵੀ ਕਿਵੇਂ ਵਰਤੀਦਾ। ਜੇ ਅਸੀਂ ਵਰਤਦੇ ਹਾਂ ਤਾਂ ਗਾਹਾਂ ਵਾਲਾ ਸਾਡਾ ਫਾਇਦਾ ਚੱਕ ਜਾਂਦਾ, ਉਹ ਸਾਡੇ ਨਾਲ ਨਹੀਂ ਵਰਤਦਾ, ਉਹ ਸਾਨੂੰ ਵਰਤ ਜਾਂਦਾ। ਹੁਣ ਜਿਹੜਾ ਅੱਧ ਉਧਾਰ ਹੋ ਗਿਆ ਦੁਨੀਆ 'ਤੇ, ਦੇਖੋ ਕਈ ਵਾਰ ਅਸੀਂ ਭੈਣਾਂ ਭਾਈਆਂ ਨੂੰ ਬਹੁਤ ਪਾਸਿਓਂ ਸਿੱਟ ਦਿੰਦੇ ਹਾਂ। ਜੋ ਮੈਨੂੰ ਮੈਸੇਜ 'ਚ ਆਇਆ, ਕਹਿੰਦਾ ਭੈਣੇ ਮੇਰਾ ਕੋਈ ਪਾਸਾ ਛੱਡਿਆ ਨਹੀਂ, ਮੇਰਾ ਕੋਈ ਪਾਸਾ ਛੱਡਿਆ ਨਹੀਂ। ਮੇਰਾ ਭਰਾ ਬਾਹਰ ਗਿਆ ਹੋਇਆ ਤਾਂ ਮੈਂ ਇੱਥੇ ਖੇਤੀ ਕਰਦਾ, ਤਾਂ ਮੇਰਾ ਪੁੱਤ ਜਵਾਨ ਹੋ ਗਿਆ। ਮੇਰੇ ਭਰਾ ਨੇ ਮੈਨੂੰ ਕਿਹੜਾ ਹੌਸਲਾ ਦਿੱਤਾ ਹੋਇਆ ਤਾ ਵੀ ਕੋਈ ਗੱਲ ਨਹੀਂ, ਤੂੰ ਮੁੰਡੇ ਨੂੰ ਪੜ੍ਹਾ ਜਿੱਥੇ ਥਾਈਂ ਪੜ੍ਹਦਾ ਹੈ। ਕਹਿੰਦਾ ਮੇਰੇ ਮੁੰਡੇ ਨੇ ਕਹਿੰਦਾ ਪਲੱਸ 2 ਕਰ ਲਈ, ਕਹਿੰਦਾ ਮੈਂ ਹਰ ਇੱਕ ਗੱਲ 'ਤੇ ਕਹਿਣਾ, ਕਹਿੰਦਾ ਮੈਂ ਕਹਿਣਾ ਕੋਈ ਨਾ ਪੁੱਤ, ਤੇਰਾ ਚਾਚਾ ਬਾਹਰ ਗਿਆ ਹੋਇਆ, ਕੋਈ ਗੱਲ ਨਹੀਂ, ਤੈਨੂੰ ਬਾਹਰ ਕੱਢ ਦੇਣਾ ਹੈ। ਉਹਨੇ ਮੈਨੂੰ ਹਮੇਸ਼ਾ ਇੱਕੋ ਗੱਲ ਕਹੀ ਹੈ ਵੀ ਤਾਂ ਮੁੰਡੇ ਦਾ ਫਿਕਰ ਨਹੀਂ ਕਰਨਾ, ਮੈਂ ਬਾਹਰ ਕੱਢੂੰਗਾ ਇਹਨੂੰ, ਬਾਹਰ ਲੈ ਜਾਣਾ ਇਹਨੂੰ ਮੈਂ। ਕਿ ਜੇ ਤੁਹਾਨੂੰ ਪਤਾ ਵੀ ਖੂਨ ਦੇ ਰਿਸ਼ਤੇ 'ਚ ਛੇਤੀ ਕੰਮ ਬਣ ਜਾਂਦਾ ਜੀ, ਬਾਹਰ ਦਾ ਅਗਲਾ ਉੱਧਰੋਂ ਵੀ ਪੇਪਰ ਭੇਜ ਦਿੰਦਾ, ਬਹੁਤ ਕੁਛ ਹੋ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ। ਅਤੇ ਕਹਿੰਦਾ ਵੀ ਸਾਰਾ ਕੁਛ ਹੋ ਗਿਆ। ਜਦੋਂ ਕਹਿੰਦਾ ਮੇਰਾ ਪੁੱਤ ਜਵਾਨ ਹੋ ਗਿਆ, ਮੇਰੇ ਪੁੱਤ ਨੇ ਪੜ੍ਹਾਈ ਵੀ ਕਰ ਲਈ, ਅਤੇ ਕਹਿੰਦਾ ਚਲੋ ਪੜ੍ਹਾਈ ਉਹਨੇ ਮੀਡੀਅਮ ਕਰੀ, ਪਲੱਸ 2 ਕਰਕੇ ਉਹ ਮੇਰੇ ਨਾਲ ਖੇਤੀ 'ਚ ਪੈ ਗਿਆ। ਅਤੇ ਕਿਉਂਕਿ ਚਾਚੇ ਦੀਆਂ ਗੱਲਾਂ 'ਚ ਆਏ ਹੋਏ ਸੀਗੇ ਦੋਨੋਂ ਜਣੇ ਪਿਓ ਪੁੱਤ, ਵੀ ਚਾਚੇ ਨੇ ਬਾਹਰ ਲੈ ਜਾਣਾ। ਕਹਿੰਦਾ ਵੀ ਮੈਨੂੰ ਸਾਲ ਉਡੀਕ ਕੀਤੀ, ਮੈਂ 2 ਸਾਲ ਉਡੀਕ ਕੀਤੀ, 3 ਸਾਲ ਉਡੀਕ ਕੀਤੀ, 4 ਸਾਲ ਉਡੀਕ ਕੀਤੀ। ਕਹਿੰਦੇ ਮੈਂ ਬਹੁਤ ਕਿਹਾ ਆਪਣੇ ਭਰਾ ਨੂੰ ਵੀ ਵੀਰਾ ਤੂੰ ਤਾਂ ਮੈਨੂੰ ਕਿਹਾ ਤਾਂ ਵੀ ਮੈਂ ਤੇਰੇ ਮੁੰਡੇ ਨੂੰ ਬਾਹਰ ਲੈ ਜਾਣਾ, ਬਈ ਮੈਂ ਦੇਖ ਮੈਂ ਵੀ ਉਰੇ ਖੇਤੀ 'ਚ ਜੂਝਦਾ ਸਾਰੀ ਜ਼ਿੰਦਗੀ ਦਾ, ਠੀਕ ਹੈ, ਤੂੰ ਬਾਹਰ ਜਾ ਕੇ ਬਹੁਤ ਵਧੀਆ ਉਹ ਕਰ ਲਿਆ, ਤੈਂ ਕੋਈ ਇੰਨਾ ਖਾਸ ਪੈਸਾ ਵੀ ਨਹੀਂ ਪਿੱਛੇ ਨੂੰ ਘੱਲਿਆ ਹੈਗਾ, ਮੈਂ ਸਾਰਾ ਕੁਛ ਸੈਟਲ ਕਰ ਲਿਆ ਪਿੱਛੇ ਖੇਤੀਬਾੜੀ ਨਾਲ, ਵੀ ਮੈਂ ਹੁਣ ਇਹ ਨਹੀਂ ਚਾਹੁੰਦਾ ਵੀ ਮੇਰਾ ਮੁੰਡਾ ਵੀ ਖੇਤੀਬਾੜੀ 'ਚ ਰਹੇ, ਹੈ ਨਾ, ਵੀ ਮੈਂ ਚਾਹੁੰਦਾ ਵੀ ਚੱਲ ਮੇਰਾ ਮੁੰਡਾ ਬਾਹਰ ਨਿਕਲ ਜਾਵੇ, ਮੈਂ ਵੀ 4 ਦਿਨ ਚੰਗੇ ਦੇਖ ਲੂੰਗਾ, ਹੈ ਨਾ, ਮੈਂ ਵੀ ਘੁੰਮ ਫਿਰ ਆਊਂਗਾ, ਅਸੀਂ ਵੀ ਦੋਏ ਜੀ ਸੁੱਖ ਦੀ ਨੀਂਦ ਸੌ ਲਾਂਗੇ, ਵੀ ਖੇਤੀਆਂ 'ਚ ਤੈਨੂੰ ਪਤਾ ਵੀ ਗੁਜ਼ਾਰੇ ਹੀ ਹੁੰਦੇ ਆ। ਨਾ ਨਾ ਗਾਹਾਂ 'ਤੇ ਕਹਿੰਦਾ ਮੇਰਾ ਭਰਾ ਬੋਲਿਆ, ਨਾ ਨਾ ਹੁਣ ਮੈਂ ਇਹਨੂੰ ਚੱਕ ਕੇ ਲੈ ਜਾਂ, ਮੈਂ ਕਿੱਕਣ ਲੈ ਜਾਂ, ਜੇ ਬਣੂਗਾ ਤਾਂ ਹੀ ਲਿਜਾਊਂਗਾ। ਕਹਿੰਦਾ ਮੈਂ ਕਿਹਾ ਵੀਰੇ ਬਣੂਗਾ ਤਾਂ ਤਾਂ ਜੇ ਤੂੰ ਦਿਲੋਂ ਟਰਾਈ ਮਾਰੇਂਗਾ, ਹੈ ਨਾ, ਪੇਪਰ ਭੇਜ ਦੇ ਉੱਧਰੋਂ, ਤੇਰਾ ਇੰਨਾ ਕਾਰੋਬਾਰ ਹੈ ਬਾਹਰ, ਬਈ ਤੂੰ ਪੇਪਰ ਭੇਜ ਦੇ ਦੇ। ਕਹਿੰਦਾ ਬਈ ਨਹੀਂ ਕੋਈ ਗੱਲ ਨਹੀਂ, ਮੈਂ ਸੋਚੂੰਗਾ, ਤੂੰ ਟੈਨਸ਼ਨ ਨਾ ਲੈ। ਕਹਿੰਦਾ ਸੋਚੂੰਗਾ ਸੋਚੂੰਗਾ 'ਚ ਉਹਨੇ 10 ਸਾਲ ਮੇਰੇ ਖਰਾਬ ਕਰਤੇ। ਕਹਿੰਦਾ ਮੇਰੇ ਬੱਚੇ ਦੀ ਵਿਆਹ ਵਾਲੀ ਉਮਰ ਵੀ ਆ ਗਈ, ਅਖੀਰ ਨੂੰ ਮੈਨੂੰ ਇੱਥੇ ਹੀ ਬੱਚਾ ਵਿਆਹੁਣਾ ਪਿਆ, ਇੱਥੇ ਹੀ ਮੈਂ ਇੰਨੇ ਉਲਝੇਵਿਆਂ 'ਚ ਫਸ ਗਿਆ, ਜਿਹੜੀ ਖੇਤੀ 'ਚ ਸਿਰ ਮੈਂ ਘਸੋਇਆ ਹੋਇਆ ਤਾਂ ਉਹੀ 'ਚ ਮੇਰਾ ਪੁੱਤ ਆ ਗਿਆ। ਕਹਿੰਦਾ ਵੀ ਜਾਣੀ ਬੱਚੇ ਦੇ ਹੱਥ ਪੜ੍ਹਾਈ ਬਣਾ ਰਹੀ ਬਾਹਰ ਦੇ ਲਾਲਚ 'ਚ, ਕਹਿੰਦਾ ਵੀ ਬਾਹਰ ਵੀ ਨਹੀਂ ਲੈ ਕੇ ਗਿਆ ਹੈਗਾ, ਹੋਰ ਤਰੀਕਿਆਂ ਨਾਲ ਬਣਿਆ ਹੈ ਨਹੀਂ। ਬਈ ਇਹ ਹੁੰਦੇ ਨੇ ਨਾਲ ਦੇ ਬਰਬਾਦ ਕਰਨੇ ਵਾਲੇ। ਕਹਿੰਦਾ ਫੇਰ ਮੇਰੇ ਭਰਾ ਨੇ ਆ ਕੇ ਕਹਿੰਦਾ ਮੇਰੇ ਤੋਂ ਪਾਈ ਪਾਈ ਦਾ ਹਿਸਾਬ ਲੱਤਾ। ਕਹਿੰਦਾ ਫੇਰ ਉਦੋਂ ਬਾਅਦ ਅਸੀਂ ਜੁਦੇ ਹੋਏ। ਕਹਿੰਦਾ ਜਾਣੀ ਹੱਥ ਪੱਲੇ ਮੇਰੇ ਕੁਛ ਨਹੀਂ ਰਿਹਾ। ਕਹਿੰਦਾ ਮੈਂ ਗਰੀਬੀ ਦਾ ਗਰੀਬੀ 'ਚ ਘੁਸਿਆ ਰਹਿ ਗਿਆ।
ਮਾਂ ਬਾਪ ਸਾਡੇ ਬੜੇ ਸੂਝਵਾਨ ਸੀਗੇ, ਮਾਂ ਬਾਪ ਸਾਡੇ ਦੋਹੇ ਚੱਲ ਵਸੇ। ਤੁਸੀਂ ਹੁਣ ਇਹ ਦੇਖੋ ਬਈ ਕਿੱਥੇ ਜਾ ਕੇ ਗੱਲ ਨਿਬੜਦੀ ਹੈ। ਬਾਹਰਲੇ ਭਰਾ ਨੇ ਇਹ ਕਿਹਾ ਵੀ ਕਿਤੇ ਜੇ ਮੈਂ ਇਹਦਾ ਮੁੰਡਾ ਲੈ ਗਿਆ, ਇਹ ਮੇਰੇ ਬਰਾਬਰ ਦਾ ਨਾ ਹੋ ਜਾਵੇ। ਠੀਕ ਹੈ। ਵੱਡੇ ਭਰਾ ਨੇ ਛੋਟਾ ਭਰਾ ਬਾਹਰ ਭੇਜਿਆ, ਮਿਹਨਤ ਕਰਕੇ ਹੀ ਭੇਜਿਆ, ਪੈਸਾ ਲਾ ਕੇ ਹੀ ਭੇਜਿਆ। ਪਰ ਮੈਂ ਇੱਥੇ ਹੀ ਕਹਿੰਦੀ ਆ ਵੀ ਦੇਖੋ, ਜਿੰਨਾ ਮਰਜ਼ੀ ਤੁਸੀਂ ਕਿਸੇ ਨੂੰ ਅੱਧ ਉਧਾਰ ਦੇਈ ਜਾਓ, ਤੁਸੀਂ ਚੰਗੇ ਆ। ਤੁਸੀਂ ਆਪਣਾ ਸਮਾਂ ਖਰਾਬ ਕਰਕੇ ਕਿਸੇ ਦੇ ਨਾਲ ਹਰ ਦਮ ਨੌਕਰ ਬਣ ਕੇ ਅਗਲੇ ਰਹੋ, ਤੁਸੀਂ ਚੰਗੇ ਹੋ। ਠੀਕ ਹੈ। ਤੁਸੀਂ ਆਪਣਾ ਕੀਮਤੀ ਸਮਾਂ ਅਗਲੇ ਨੂੰ ਦੇ ਦਿਓ, ਤੁਸੀਂ ਚੰਗੇ ਹੋ। ਠੀਕ ਹੈ। ਤੁਸੀਂ ਆਪਣੇ ਹਿੱਸੇ ਦੀ ਜੋ ਵੀ ਤੁਹਾਡੇ ਕੋਲ ਹੈ, ਕੋਈ ਵੀ ਹੈ, ਤੁਸੀਂ ਇਹ ਕਹੋ ਵੀ ਕੋਈ ਗੱਲ ਨਹੀਂ, ਮੇਰਾ ਸਰ ਜਾਊਗਾ, ਮੇਰਾ ਭੈਣ ਭਾਈ ਨਾ ਕਿਤੇ ਔਖਾ ਰਹੇ, ਤੁਸੀਂ ਚੰਗੇ ਹੋ। ਜਦ ਤੁਸੀਂ ਕਿਸੇ ਚੀਜ਼ ਤੋਂ ਜਵਾਬ ਦੇਤਾ ਜਾਂ ਤੁਸੀਂ ਗਈ ਹੋਈ ਆਪਣੀ ਚੀਜ਼ ਮੰਗ ਲਈ, ਭਾਵੇਂ ਪੈਸਾ ਟੁੱਕਰ ਹੈ, ਭਾਵੇਂ ਕੁਛ ਵੀ ਹੈ, ਫੇਰ ਤੁਸੀਂ ਜਦੇ ਬਦਤਮੀਜ਼ ਵੀ ਬਣ ਜਾਣਾ, ਤੁਹਾਨੂੰ ਅਕਲ ਵੀ ਘਟ ਜਾਣੀ ਹੈ, ਤੁਹਾਨੂੰ ਬੋਲਣ ਦੀ ਤਮੀਜ਼ ਵੀ ਨਹੀਂ ਰਹਿਣੀ, ਤੁਸੀਂ ਫੇਰ ਸਾਰੇ ਜਹਾਨ ਦੇ ਮਾੜੇ ਭੈਣ ਭਾਈ ਬਣ ਜਾਣਾ ਅਗਲੇ ਦੀ ਨਿਗਾਹ 'ਚ। ਠੀਕ ਹੈ ਜੀ। ਜਿੰਨਾ ਚਿਰ ਤੁਸੀਂ ਅਗਲੇ ਦੀਆਂ ਡਿਮਾਂਡਾਂ ਇੱਕ ਬੋਲ ਤੇ ਪੂਰੀਆਂ ਕਰਦੇ ਹੋ, ਉਨਾ ਚਿਰ ਤੁਸੀਂ ਬਹੁਤ ਚੰਗੇ ਹੋ। ਫਿਰ ਇੱਥੇ ਹੀ ਗੱਲ ਆ ਕੇ ਨਿਬੜਦੀ ਹੈ ਜਿਹੜੀ ਮੈਂ ਤੁਹਾਨੂੰ ਕਹੀ ਆ ਵੀ ਮਾਂ ਨੀਂਦ ਵੀ ਨਹੀਂ ਖਰਾਬ ਹੋਣ ਦਿੰਦੀ ਆਪਣੇ ਧੀ ਪੁੱਤ ਦੀ। ਕਹਿੰਦੀ ਆ ਵੀ ਦੇਖਾਂ ਜੇ ਮੈਂ ਖੜਕਾ ਕਰੂੰਗੀ ਕਿਤੇ ਮੇਰਾ ਪੁੱਤ ਨਾ ਉੱਠ ਖੜੇ, ਕੋਈ ਨਹੀਂ, ਪਿਆ ਪਿਆ ਰਹਿਣ ਦੇ, ਉੱਠ ਖੜੂਗਾ ਆਪੇ। ਪਰ ਨਾਲ ਦੇ ਸਾਡੀਆਂ ਜ਼ਿੰਦਗੀਆਂ ਖਰਾਬ ਕਰ ਦਿੰਦੇ ਨੇ, ਸਾਡੇ ਸਮੇਂ ਖਰਾਬ ਕਰ ਦਿੰਦੇ ਨੇ। ਮੈਂ ਇੱਕ ਤੁਹਾਨੂੰ ਦੱਸਦਾ ਵੀ ਸਮਾਂ ਲੰਘਿਆ ਕਦੇ ਹੱਥ ਨਹੀਂ ਆਉਂਦਾ। ਪੈਸਾ ਹੱਥ ਆਜੂ, ਪਰ ਸਮਾਂ ਲੰਘਿਆ ਕਦੇ ਹੱਥ ਨਹੀਂ ਆਉਂਦਾ। ਇਹਨਾਂ ਘਟੀਆ ਇਨਸਾਨਾਂ ਦੇ ਮਗਰ ਨਾ ਲੱਗਿਆ ਕਰੋ। ਜਦ ਤੁਹਾਨੂੰ ਪਤਾ ਹੈ ਤੁਹਾਡਾ ਭੈਣ ਭਾਈ ਇਹੋ ਜਿਹਾ, ਤੁਹਾਨੂੰ ਵਰਤਦਾ, ਤੁਹਾਡੇ ਨਾਲ ਨਹੀਂ ਵਰਤਦਾ, ਤੁਹਾਨੂੰ ਵਰਤਦਾ, ਕਦੇ ਇਹਨਾਂ ਦੇ ਭਲੇਵਿਆਂ 'ਚ ਨਾ ਆਇਆ ਕਰੋ। ਪਰ ਅਸੀਂ ਕੀ ਕਰੀਏ, ਕੀ ਕਰੀਏ? ਅਸੀਂ ਜਦ ਆਪਣਿਆਂ ਦੇ ਨਹੀਂ ਹੋ ਸਕਦੇ। ਇੱਕ ਧਿਰ ਇਹ ਸੋਚ ਲੈਂਦੀ ਹੈ ਵੀ ਰਿਸ਼ਤਾ ਹੈ ਜਿਹੜਾ ਉਹ ਬਹੁਤ ਬੜੀ ਦੌਲਤ ਹੈ ਸਾਡੀ। ਨਾਲ ਦੇ ਜੰਮੇ ਕਹਿੰਦੇ ਮਿਲਦੇ ਨਹੀਂ, ਕਿਉਂਕਿ ਨਾਲ ਦੇ ਜੰਮੇ ਫਿਰ ਇੱਕ ਪਾਸੇ ਨੂੰ ਹੀ ਚਾਹੀਦੇ ਹੁੰਦੇ ਆ, ਦੂਏ ਪਾਸੇ ਨੂੰ ਨਹੀਂ ਚਾਹੀਦੇ ਹੁੰਦੇ। ਉਹ ਪਾਸਾ ਸਾਨੂੰ ਵਰਤਣੇ ਵਾਲਾ ਹੁੰਦਾ। ਅਸੀਂ ਅਗਲੇ ਨਾਲ ਵਰਤਣ ਦੀਆਂ ਸੋਚਦੇ ਹਾਂ, ਅਸੀਂ ਅਗਲੇ ਬਾਰੇ ਸੋਚਦੇ ਹਾਂ ਵੀ ਨਾ ਕਿਤੇ ਮੇਰੇ ਭੈਣ ਭਾਈ ਨੂੰ ਕੋਈ ਤਕਲੀਫ ਨਾ ਆਵੇ। ਜੇ ਮੇਰਾ ਨਾਲ ਦਾ ਜੰਮਿਆ ਰੋਂਦਾ ਹੈ ਤਾਂ ਫਿਰ ਮੇਰਾ ਨਾਲ ਦੇ ਜੰਮੇ ਦਾ ਹੋਣ ਦਾ ਫਾਇਦਾ ਕੀ ਹੈ? ਅਸੀਂ ਇਹ ਗੱਲਾਂ ਸੋਚ ਲੈਂਦੇ ਹਾਂ। ਇਹ ਗੱਲਾਂ ਭਲਾ ਮਾਨਸ ਇਨਸਾਨ ਸੋਚ ਸਕਦਾ ਹੈ, ਜਿਹਦੇ ਅੰਦਰ ਮਮਤਾ ਏ, ਜਿਹਦੇ ਅੰਦਰ ਪਿਆਰ ਭਰਿਆ ਹੋਇਆ, ਜਿਹਦੇ ਅੰਦਰ ਰਿਸ਼ਤੇ ਦੀ ਕਦਰ ਹੈ, ਉਹ ਇਨਸਾਨ ਸੋਚਦਾ। ਪਰ ਗਾਹਾਂ ਵਾਲਾ ਨਾਲ ਦਾ ਜੰਮਿਆ ਸਾਨੂੰ ਵਰਤਦਾ ਹੁੰਦਾ ਹੈ। ਮੈਂ ਇਹੀ ਗੱਲਾਂ ਸੋਚ-ਸੋਚ ਹੈਰਾਨ ਹੋਈ ਪਈ ਹਾਂ। ਮੈਨੂੰ ਇਹੀ ਗੱਲਾਂ ਦਿਨ ਰਾਤ ਟਿਕਣ ਨਹੀਂ ਦਿੰਦੀਆਂ ਬਈ ਅਸੀਂ ਆਪਣਿਆਂ ਨਾਲ ਦਿਆਂ ਜੰਮਿਆਂ ਲਈ ਜਲਾਦ ਬਣ ਜਾਈਏ, ਫਿਰ ਅਸੀਂ ਆਪਣੇ ਘਰ ਸੁੱਖ ਦੀ ਨੀਂਦ ਸੌਂ ਸਕਦੇ ਹਾਂ।
ਸਾਡਾ ਨਾਲ ਦਾ ਜੰਮਿਆ ਕੋਲ ਰੋਂਦਾ ਹੈ, ਪਿੱਟਦਾ ਹੈ, ਉਹ ਕਿੰਨਾ ਹੀ ਤੰਗ ਹੈ, ਕਿੰਨੀ ਉਹਦੀ ਇੱਜ਼ਤ ਜਾਂਦੀ ਹੈ, ਕਿੰਨਾ ਹੀ ਉਹ ਦੁਖੀ ਹੈ, ਅਸੀਂ ਦੇਖਦੇ ਰਹੀਏ, ਫਿਰ ਅਸੀਂ ਸੁੱਖ ਦੀ ਨੀਂਦ ਸੌਂ ਸਕਦੇ ਹਾਂ। ਜੇ ਅਸੀਂ ਨਾਲ ਦੇ ਜੰਮੇ ਨੂੰ ਆਪਣਾ ਸਮਾਂ ਦਿੱਤਾ, ਨਾਲ ਦੇ ਜੰਮੇ ਨੂੰ ਅਸੀਂ ਆਪਣਾ ਪੈਸਾ ਫੜਾਤਾ, ਨਾਲ ਦੇ ਜੰਮੇ ਦੇ ਅਸੀਂ ਮਾੜੇ ਸਮੇਂ 'ਚ ਖੜ੍ਹ ਗਏ, ਫਿਰ ਅਸੀਂ ਖੂਨ ਦੇ ਹੰਝੂ ਰੋਵਾਂਗੇ, ਕਿਉਂਕਿ ਜਿਹੜਾ ਆਹ ਨਾਲ ਦਾ ਜੰਮਿਆ ਉਹ ਸਾਨੂੰ ਵਰਤ ਰਿਹਾ ਹੈ। ਉਹਦਾ ਜਦੋਂ ਔਖਾ ਸਮਾਂ ਲੰਘ ਜਾਣਾ, ਉਹਨੇ ਤੁਹਾਡੇ ਲੱਤ ਮਾਰਨੀ ਹੈ, ਉਹਨੇ ਤੁਹਾਡੀ ਕਦਰ ਨਹੀਂ ਪਾਉਣੀ। ਤੁਸੀਂ ਕਦਰ ਪਾਈ ਹੈ ਨਾਲ ਦੇ ਜੰਮੇ ਦੀ, ਉਹਨੇ ਤੁਹਾਡੀ ਕਦਰ ਨਹੀਂ ਪਾਉਣੀ। ਉਹਨੇ ਤੁਹਾਨੂੰ ਮਗਰਮੱਛ ਵਾਲੇ ਹੰਝੂ ਰੋ ਕੇ ਤੁਹਾਡਾ ਇਸਤੇਮਾਲ ਕਰ ਜਾਣਾ ਹੈ। ਉਹਨੇ ਤੁਹਾਨੂੰ ਝੂਠਿਆਂ ਦਲਾਸਿਆਂ 'ਚ, ਜਿਵੇਂ ਇੱਕ ਭਰਾ ਨੇ ਦੂਜੇ ਭਰਾ ਨੂੰ ਝੂਠੇ ਦਲਾਸੇ ਦੇ ਕੇ ਉਹਦੇ ਪੁੱਤ ਦਾ ਤੇ ਉਹਦਾ ਸਮਾਂ ਖਰਾਬ ਕਰਤਾ। ਨਾਲ ਦੇ ਜੰਮੇ ਐਂ ਸਮਾਂ ਖਰਾਬ ਕਰਦੇ ਆ, ਐਂ ਸਭ ਕੁਛ ਬਰਬਾਦ ਕਰ ਦਿੰਦੇ ਨੇ। ਅੱਜ ਦੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੀਏ ਖੂਹ 'ਚ ਪਾਣੀ ਕਾਹਤੇ ਪੈਣ ਲੱਗ ਗਿਆ। ਅਗਲੇ ਨੂੰ ਪਤਾ ਮੇਰੇ ਨੇ ਮੈਨੂੰ ਉੱਠਣ ਨਹੀਂ ਦੇਣਾ। ਹੁਣ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇੰਸਟਾ ਖੋਲ੍ਹ ਕੇ ਬਹਿ ਜਾਓ ਤੁਸੀਂ, ਇੰਸਟਾ 'ਤੇ ਸਿਰਫ ਆਪਣਿਆਂ ਖਿਲਾਫ ਹੀ ਲੋਕਾਂ ਦੇ ਵਿਚਾਰ ਚੱਲਦੇ ਨੇ, ਆਪਣਿਆਂ ਖਿਲਾਫ। ਅਗਲੇ ਦੇ ਅੰਦਰੋਂ ਵਿਚਾਰ ਦਿਮਾਗ ਦੀ ਸੋਚ ਦੇ ਹਿਸਾਬ ਨਾਲ ਨਿਕਲੂ, ਬਣੀਆਂ ਦੇ ਹਿਸਾਬ ਨਾਲ ਨਿਕਲੂ, ਦੁਨੀਆਂਦਾਰੀ 'ਤੇ ਚੱਲਦੀ ਹਵਾ ਦੇ ਹਿਸਾਬ ਨਾਲ ਨਿਕਲੂ, ਲੋਕ ਆਲੇ ਦੁਆਲੇ ਕੀ ਦੇਖਦੇ ਆ ਉਹਦੇ ਹਿਸਾਬ ਨਾਲ ਵਿਚਾਰ ਨਿਕਲਦਾ ਅੰਦਰੋਂ। ਮੈਂ ਕਹਿੰਦੀ ਆ ਵੀ ਸਾਰਾ ਕੁਛ ਛੱਡ ਕੇ, ਸਾਰਾ ਕੁਛ ਛੱਡ ਕੇ ਜੇ ਤੁਸੀਂ ਆਪਣਾ ਘਰ ਵਸਾਉਣਾ, ਜੇ ਤੁਸੀਂ ਸੁਖੀ ਜੀਵਨ ਬਤੀਤ ਕਰਨਾ, ਜੇ ਤੁਸੀਂ ਆਪਣੇ ਬੱਚੇ ਖੁਸ਼ ਰੱਖਣੇ ਆ, ਜੇ ਤੁਸੀਂ ਘਰ ਦੀ ਪੂੰਜੀ ਬਚਾਉਣੀ ਆ, ਤੁਸੀਂ ਆਪਣਾ ਸਮਾਂ ਬਚਾਉਣਾ ਹੈ, ਤਾਂ ਆਪਣਿਆਂ ਨੂੰ ਨਜ਼ਰ ਅੰਦਾਜ਼ ਕਰੋ। ਉਹ ਰੋਂਦੇ ਆ ਰੋਂਦੇ ਰਹਿਣ, ਉਹ ਪਿੱਟਦੇ ਆ ਪਿੱਟਦੇ ਰਹਿਣ, ਉਹਨਾਂ ਨੂੰ ਕੋਈ ਘੜੀਸੀ ਫਿਰਦਾ ਘੜੀਸੀ ਫਿਰੇ, ਫਿਰ ਤੁਸੀਂ ਸੁੱਖ ਦੀ ਨੀਂਦ ਸੌਂ ਸਕਦੇ ਹੋ। ਸਮਾਂ ਇੱਥੇ ਆ ਕੇ ਖੜ੍ਹ ਗਿਆ। ਸਮਾਂ ਸਾਨੂੰ ਐਦਾਂ ਦਾ ਬਣਨ 'ਤੇ ਮਜਬੂਰ ਕਰ ਰਿਹਾ ਹੈ, ਸਾਨੂੰ ਆਪਣੇ ਐਦਾਂ ਦਾ ਬਣਨ 'ਤੇ ਮਜਬੂਰ ਕਰ ਰਹੇ ਨੇ, ਕਿਉਂਕਿ ਅਸੀਂ ਸਾਰੀਆਂ ਹੱਦਾਂ ਪਾਰ ਕਰਕੇ ਵੀ ਪਿਆਰ ਕਰ ਲਿਆ। ਅਸੀਂ ਹਰ ਇੱਕ ਹੱਦ ਤੱਕ ਆਪਣਾ ਦਿਮਾਗ ਵਰਤ ਕੇ ਦੇਖ ਲਿਆ ਵੀ ਨਾ ਮੇਰੇ ਦੀ ਮੇਤੋਂ ਕਿਤੇ ਬਾਂਹ ਨਾ ਛੁੱਟ ਜਾਏ, ਮੇਰੇ ਦੀ ਮੇਤੋਂ ਕਿਤੇ ਬਾਂਹ ਨਾ ਛੁੱਟ ਜਾਏ, ਕਿਤੇ ਮੇਰਾ ਡੁੱਬ ਨਾ ਜਾਵੇ, ਕਿਤੇ ਮੇਰੇ ਦੇ ਨੱਕ 'ਚ ਪਾਣੀ ਨਾ ਪੈ ਜਾਵੇ। ਪਰ ਨਹੀਂ, ਜਿਹਨੂੰ ਤੁਸੀਂ ਨੱਕ 'ਚ ਪਾਣੀ ਪੈਣ ਤੋਂ, ਡੁੱਬਣ ਤੋਂ ਬਚਾਉਂਦੇ ਹੋ, ਉਹ ਤੁਹਾਡੇ ਆਸਰੇ ਨਾਲ ਬਾਹਰ ਨਿਕਲ ਜੂ, ਤੁਹਾਨੂੰ ਡੁਬੋ ਦੂ। ਇਹ ਮੈਂ ਕੋਰੇ ਕਾਗਜ਼ 'ਤੇ ਲਿਖ ਕੇ ਦਿੰਦੀ ਹਾਂ। ਇੱਥੇ ਤੱਕ ਦੁਨੀਆਂਦਾਰੀ ਤੇ ਆਪਣੇ ਨਾਲ ਦੇ ਜੰਮੇ ਗਿਰ ਗਏ।
ਤੁਹਾਨੂੰ ਘਿਓ ਦੀ ਮੱਖੀ ਵਾਂਗੂ ਕੱਢ ਕੇ ਸਾਈਡ ਤੇ ਰੱਖ ਦੇਣਗੇ। ਤੁਸੀਂ ਪਿੱਟੋ, ਤੁਸੀਂ ਰੋ, ਤੁਸੀਂ ਰੁਲੋ, ਤੁਹਾਡਾ ਸਮਾਂ ਜਾਵੇ ਖੂਹ ਖਾਤੇ, ਤੁਹਾਡੀ ਪੂੰਜੀ ਜਾਵੇ ਖੂਹ ਖਾਤੇ। ਠੀਕ ਹੈ, ਇੱਥੇ ਆ ਕੇ ਦੁਨੀਆ ਦੀ ਸੋਚ ਟਿਕ ਗਈ। ਮੈਂ ਫੇਰ ਕਹਿੰਦੀ ਹਾਂ, ਇਹ ਹਵਾ ਸਾਨੂੰ ਖਤਮ ਕਰ ਰਹੀ ਹੈ, ਇਹ ਭੈੜੀ ਹਵਾ ਸਾਡੇ ਰਿਸ਼ਤੇ ਖਤਮ ਕਰ ਰਹੀ ਹੈ, ਇਹ ਭੈੜੀ ਹਵਾ ਸਾਡੇ ਹੱਥੋਂ ਚੰਗੇ ਲੋਕਾਂ ਨੂੰ ਖਿਸਕਾਉਣ ਤੇ ਹੋਈ ਹੋਈ ਹੈ। ਪਰ ਮੈਂ ਇੱਕ ਗੱਲ ਹੋਰ ਵੀ ਜਾਂਦਿਆਂ ਜਾਂਦਿਆਂ ਕਹਿ ਦਾਂ, ਸਾਨੂੰ ਨਾਲ ਖੜ੍ਹਨੇ ਵਾਲਾ 100 ਚੋਂ ਇੱਕ ਅੱਧਾ ਹੀ ਲੱਭੂਗਾ। ਜੇ ਤੁਸੀਂ ਉਹ ਵੀ ਗਵਾ ਲਿਆ ਨਾ, ਸਮਾਂ ਪੈਂਦਾ ਰਹਿੰਦਾ ਹੈ, ਸਮਾਂ ਚੰਗਾ ਮਾੜਾ ਆਉਂਦਾ ਰਹਿੰਦਾ ਹੈ। ਨਾ ਸਮਾਂ ਸਦਾ ਕਿਸੇ ਤੇ ਚੰਗਾ ਰਿਹਾ ਹੈ, ਨਾ ਸਦਾ ਕਿਸੇ ਤੇ ਮਾੜਾ ਰਿਹਾ ਹੈ। ਜੇ ਅਸੀਂ ਆਪਣੀ ਨੀਅਤ ਸਾਫ਼ ਰੱਖਾਂਗੇ, ਅਸੀਂ ਮਾੜੇ ਸਮੇਂ 'ਚ, ਅਸੀਂ ਔਖ ਸੌਖ 'ਚ ਆਪਣਾ ਭੈਣ ਭਾਈ ਖੜ੍ਹਾ ਲਿਆ, ਵਰਤ ਲਿਆ, ਉਹਨੂੰ ਦਿਲੋਂ ਵਿਸਾਰੋ ਨਾ, ਉਹਦਾ ਖੜ੍ਹੇ ਦਾ ਸਤਿਕਾਰ ਕਰੋ, ਮਾਣ ਕਰੋ ਵੀ ਹਾਂ, ਮੇਰਾ ਮੇਰੇ ਨਾਲ ਖੜ੍ਹਿਆ, ਮੈਂ ਇਹਦੀ ਜੋ ਵੀ ਮੇਰੇ ਕੋਲ ਆਈ ਹੋਈ ਪੂੰਜੀ ਹੈ, ਮੈਂ ਇੱਜ਼ਤ ਨਾਲ ਮੋੜਦਾ, ਨਾ ਕਿ ਮੈਂ ਅਗਲੇ ਦਾ। ਦੇਖੋ, ਜਦੋਂ ਅਸੀਂ ਕਿਸੇ ਤੇ ਆਪਣੀ ਗਈ ਹੋਈ ਪੂੰਜੀ ਮੰਗਦੇ ਹਾਂ ਨਾ, ਸਾਨੂੰ ਉਹਦੀ ਲੋੜ ਹੁੰਦੀ ਆ, ਅਸੀਂ ਤਾਂ ਮੰਗਦੇ ਹਾਂ। ਨਹੀਂ ਅਸੀਂ 2-4 ਸਾਲ ਵੀ ਇੱਧਰ ਉੱਧਰ ਕਰ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਦੇ ਦੂਗਾ, ਕੋਈ ਗੱਲ ਨਹੀਂ, ਕਿਹੜਾ ਜਾਨ ਨਿਕਲਦੀ ਹੈ, ਦੇ ਦੂਗਾ, ਆਪਾਂ ਨੂੰ ਕਿਹੜਾ ਅਜੇ ਲੋੜ ਹੈ, ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਕਰਕੇ ਦੇ ਦੂ। ਪਰ ਨਹੀਂ, ਜੇ ਤੁਸੀਂ ਮੰਗੋਗੇ ਨਹੀਂ ਤਾਂ ਅਗਲੇ ਨੇ ਤੁਹਾਡੇ ਕੰਨੀ ਧਿਆਨ ਹੀ ਨਹੀਂ ਦੇਣਾ ਵੀ ਕੋਈ ਗੱਲ ਨਹੀਂ, ਚੱਲਦਾ ਹੈ, ਅਗਲੇ ਨੇ ਕਿਹੜਾ ਮੰਗੀ ਹੈ। ਜਦ ਤੁਸੀਂ ਮੰਗੋਗੇ, ਵਕਤ ਆਉਣ ਤੇ ਮੰਗੋਗੇ, ਤੁਹਾਡਾ ਵਕਤ ਹੱਥੋਂ ਨਿਕਲਦਾ ਜਾਊ, ਅਗਲੇ ਨੇ ਤੁਹਾਨੂੰ ਪੂੰਛ ਨਹੀਂ ਫੜਾਉਣੀ, ਤੁਸੀਂ ਵਾਕਿਆ ਹੀ ਬਰਬਾਦ ਹੋ ਜਾਓਗੇ। ਮੈਂ ਫੇਰ ਕਹਿੰਦੀ ਹਾਂ, ਜੇ ਤੁਸੀਂ ਆਪਣੇ ਘਰ ਵਸਾਉਣੇ ਆ, ਮੇਰਾ ਇਹ ਖੁਦ ਦਾ ਵੀ ਤਜਰਬਾ ਹੋ ਗਿਆ, ਮੈਂ ਇਸ ਸਟੋਰੀ ਦੇ ਹਿਸਾਬ ਨਾਲ ਵੀ ਤੁਹਾਨੂੰ ਕਹਿ ਰਹੀ ਹਾਂ ਜੋ ਮੈਨੂੰ ਫਰਮਾਇਸ਼ ਆਈ ਹੈ, ਜੇ ਤੁਸੀਂ ਆਪਣੇ ਘਰ ਬਚਾਉਣੇ ਆ ਤਾਂ ਆਪਣਿਆਂ ਨੂੰ ਇਗਨੋਰ ਕਰਨਾ ਸਿੱਖੋ, ਆਪਣਿਆਂ ਨੂੰ ਇਗਨੋਰ ਕਰਨਾ ਸਿੱਖੋ। ਜਿਹੜਾ ਰੋਂਦਾ ਰੋਈ ਜਾਵੇ, ਜਿਹੜਾ ਜਿੱਥੇ ਦਫਾ ਹੁੰਦਾ ਹੋਵੇ, ਆਪੇ ਉੱਠ ਖੜੂ। ਅਸੀਂ ਕੌਣ ਹੈ ਕਿਸੇ ਨੂੰ ਠਾਲਣੇ ਵਾਲੇ? ਅਸੀਂ ਤਾਂ ਉਹਦੇ ਦਰ ਦੇ ਮੰਗਤੇ ਹਾਂ, ਅਸੀਂ ਕਿਸੇ ਦੀਆਂ ਝੋਲੀਆਂ ਕਿਵੇਂ ਭਰ ਸਕਦੇ ਹਾਂ? ਜੋ ਤੁਹਾਡਾ ਖੂਨ ਤੜਫਦਾ ਹੈ, ਜੋ ਤੁਹਾਡਾ ਜਜ਼ਬਾਤੀਪਣ ਹੈ, ਇਹਦੇ ਤੇ ਕਾਬੂ ਰੱਖੋ। ਜਜ਼ਬਾਤੀ ਇਨਸਾਨ ਕਦੇ ਕਿਸੇ ਨੂੰ, ਆਪਣੇ ਬਰਾਬਰ ਦੇ ਨੂੰ ਗਿਰਦਾ ਰੋਂਦਾ ਨਹੀਂ ਦੇਖ ਸਕਦਾ। ਅਸੀਂ ਉਹਨਾਂ ਚੀਜ਼ਾਂ 'ਚ ਆਪਣਾ ਆਪ ਖਰਾਬ ਕਰ ਲੈਂਦੇ ਹਾਂ, ਅਗਲੇ ਦੇ ਹੰਝੂ ਪੂੰਝ ਦਿੰਦੇ ਹਾਂ, ਅਸੀਂ ਰੋਣਾ ਸ਼ੁਰੂ ਕਰ ਲੈਂਦੇ ਹਾਂ। ਸਾਨੂੰ ਅਗਲੇ ਦੀ ਰੋਣ ਦੀ ਪਰਵਾਹ ਹੈ, ਅਗਲੇ ਨੂੰ ਸਾਡੇ ਰੋਣ ਦੀ ਕੋਈ ਪਰਵਾਹ ਨਹੀਂ। ਇਹ ਤੋਂ ਬਿਹਤਰ ਹੈ ਅਗਲੇ ਨੂੰ ਇਗਨੋਰ ਕਰਨਾ ਸਿੱਖੋ, ਕੰਨਾਂ 'ਚ ਕੌੜਾ ਤੇਲ ਪਾ ਲਓ, ਅੱਖਾਂ ਮੀਚ ਲਓ, ਫਿਰ ਤੁਹਾਡਾ ਘਰ ਬਚੂਗਾ। ਠੀਕ ਹੈ, ਕਿਉਂਕਿ ਲੋਕ ਸਾਨੂੰ ਵਰਤਦੇ ਆ, ਸਾਨੂੰ ਵਰਤਦੇ ਆ, ਸਾਡੇ ਨਾਲ ਨਹੀਂ ਵਰਤਦੇ। ਅਗਲਾ ਸਾਨੂੰ ਵਰਤਦਾ ਹੁੰਦਾ ਹੈ, ਸਾਡੇ ਨਾਲ ਨਹੀਂ ਕੋਈ ਵਰਤਦਾ ਹੁੰਦਾ।
ਜਿਹੜਾ ਸਾਡੇ ਨਾਲ ਵਰਤਣਾ ਹੁੰਦਾ ਉਹ ਹੋਰ ਹੁੰਦਾ। ਅਗਲਾ ਕਹਿੰਦਾ ਮੇਰਾ ਭੈਣ ਭਾਈ ਮੇਰੇ ਇਹ ਦੁੱਖ 'ਚ, ਸੁੱਖ 'ਚ, ਮੇਰੀ ਖੁਸ਼ੀ 'ਚ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ। ਉੱਥੇ ਤਾਂ ਅਗਲੇ ਨੇ ਖੜ੍ਹਾਉਣਾ ਨਹੀਂ, ਉੱਥੇ ਤਾਂ ਖੜ੍ਹਨ ਨੂੰ ਹੋਰ ਨੇ, ਉੱਥੇ ਹੋਰ ਖੜ੍ਹਾਉਣੇ ਆ। ਵਰਤਣਾ ਭੋਲੇ ਰਿਸ਼ਤਿਆਂ ਨੂੰ। ਸਾਡੇ ਨਾਲ ਇੱਕ ਵਾਰ ਬਣ ਜਾਂਦੀ ਹੈ, ਦੋ ਵਾਰ ਬਣ ਜਾਂਦੀ ਹੈ, 10 ਵਾਰ ਬਣ ਜਾਂਦੀ ਹੈ, ਅਸੀਂ ਫੇਰ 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 ਇਹਨਾਂ ਲੋਕਾਂ ਦੇ ਸ਼ੈਤਾਨਾਂ ਦੇ ਅਸੀਂ ਭਲੇਵਿਆਂ 'ਚ ਫਸਦੇ ਚਲੇ ਜਾਂਦੇ ਹਾਂ। ਇਹਨਾਂ ਦੀਆਂ ਭੋਲੀਆਂ ਸ਼ਕਲਾਂ, ਮਗਰਮੱਛ ਵਾਲੇ ਹੰਝੂ ਆ, ਅਸੀਂ ਫੇਰ ਇਹਨਾਂ ਦੇ ਹੰਝੂਆਂ 'ਚ ਆ ਜਾਂਦੇ ਹਾਂ। ਸਾਡੇ ਜਿੰਨਾ ਭੋਲਾ ਕੌਣ ਹੋ ਸਕਦਾ ਹੈ? ਕੌਣ ਹੋ ਸਕਦਾ ਹੈ? ਫਿਰ ਸਾਡੇ ਨਾਲ ਕਰਕੇ ਇਹ ਕਿੱਥੇ ਭੱਜ ਲੈਣਗੇ? ਕਦੋਂ ਇਹਨਾਂ ਦਾ ਭਲਾ ਹੋ ਜੂ? ਇੰਨੇ ਭੋਲੀ ਰੂਹ ਨਾਲ ਖੇਡ ਕੇ ਕਿੱਥੋਂ ਭਲਾ ਹੋ ਜੂ ਇਹਨਾਂ ਦਾ? ਇਹ ਕਿਹੜੀਆਂ ਚੜ੍ਹਾਈਆਂ ਦੀਆਂ ਗੱਲਾਂ ਕਰਦੇ ਨੇ? ਸੋਈ ਗੱਲਾਂ ਮੈਂ ਫੇਰ ਕਹਿੰਦੀ ਹਾਂ, ਇੱਕ ਪਾਸਾ ਹੀ ਰੋਟੀ ਖਾ ਸਕਦਾ ਅੱਜ ਦੇ ਸਮੇਂ 'ਚ। ਜਾਂ ਤੁਸੀਂ ਆਪਣੇ ਭੈਣ ਭਾਈ ਨੂੰ ਇਹ ਰਜਾ ਲਓ, ਜਾਂ ਤੁਸੀਂ ਫਿਰ ਆਪ ਰੱਜ ਕੇ ਪੈ ਜਾਓ। ਬਸ ਗੱਲਾਂ ਹੀ ਦੋ ਆ। ਸਾਨੂੰ ਆਪ ਉੱਠਣ ਲਈ ਆਪਣਿਆਂ ਨੂੰ ਇਗਨੋਰ ਕਰਨਾ ਪੈਣਾ। ਠੀਕ ਹੈ ਜੀ। ਜਿਹੜੇ ਦਾ ਸਾਨੂੰ ਭਾਏ ਨਹੀਂ, ਜਿਹੜੇ ਦਾ ਸਾਨੂੰ ਪਤਾ ਸਾਨੂੰ ਉਜਾੜਨਾ ਹੈ, ਜਿਹੜੇ ਦਾ ਸਾਨੂੰ ਪਤਾ ਸਾਡਾ ਇਹਨੇ ਸਮਾਂ ਖਤਮ ਕਰਨਾ ਹੈ, ਫਿਰ ਸਾਨੂੰ ਇਹੋ ਜਿਹੇ ਭੈਣ ਭਾਈ ਦਾ ਕੀ ਚੱਟੀ ਪਈ ਹੈ, ਕੀ ਫਾਇਦਾ ਸਾਨੂੰ ਇਹੋ ਜਿਹੇ ਭੈਣ ਭਾਈ ਦਾ? ਠੀਕ ਹੈ ਜੀ। ਇਹੋ ਜਿਹਿਆਂ ਨੂੰ ਨਜ਼ਰ ਅੰਦਾਜ਼ ਕਰਨਾ ਸਿੱਖੋ। ਸਿਰਫ ਆਪਣੇ ਘਰ ਕੰਨੀ ਧਿਆਨ ਦਿਓ, ਆਪਣੇ ਬੱਚਿਆਂ ਕੰਨੀ ਧਿਆਨ ਦਿਓ, ਆਪਣੇ ਘਰ, ਆਪਣੇ ਜੋ ਵੀ ਤੁਸੀਂ ਤਿਲ ਫੁੱਲ ਅੱਗੇ ਵਧਦੇ ਹੋ, ਉਹ ਚੀਜ਼ ਕੰਨੀ ਧਿਆਨ ਦਿਓ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।